ਅੱਸੀ ਕਿਲੋ।
दस किलो के तो ऐसे रहेगा पाँच छः हज़ार।
ਤੇ ਤੁਸੀਂ ਆਪ ਸੋਚੋ ਵੀ ਇੱਥੇ ਦਸ ਦਸ ਬਾਰਾਂ ਬਾਰਾਂ ਫੁੱਟ ਬਰਫ਼ ਜੰਮੀ ਹੋਈ ਹੈ। ਇਹ ਆਪ ਹੀ ਉੱਥੋਂ ਹੀ ਭਰਦੇ ਆ, ਦੇਖ ਲਾ, ਪਹਿਲੇ ਹੀ ਉੱਥੋਂ ਹੀ ਭਰ ਕੇ ਲੈ ਕੇ ਗਿਆ ਪਾਣੀ।
ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ।
ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਸਵੇਰ ਦੇ ਚਾਰ ਵਜੇ ਨੇ ਤੇ ਅਠਾਈ ਮਈ ਅੱਜ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਸਾਰੇ ਤਿਆਰ ਨੇ ਤੇ ਗੇਟ ਅਜੇ ਖੁੱਲੇ ਨਹੀਂ ਹੈਗੇ। ਗਾਂਹ ਜਾ ਕੇ ਤੁਹਾਨੂੰ ਮੈਂ ਦਿਖਾਉਣਾ। ਇੱਧਰ ਚਾਹ ਦੇ ਲੰਗਰ ਲੱਗੇ ਹੋਏ ਆ, ਸਾਹਮਣੇ ਪ੍ਰਸ਼ਾਦਾ ਸਾਹਿਬ ਚੱਲਦੇ ਪਏ ਆ ਤੇ ਇੱਧਰ ਤੁਸੀਂ ਭੀੜ ਵੇਖ ਸਕਦੇ ਹੋ। ਹਾਲਾਂਕਿ ਅੱਜ ਸਿਰਫ ਚਾਰ ਵਜੇ ਨੇ ਤੇ ਗਾਹਾਂ ਜਾ ਕੇ ਤੁਹਾਨੂੰ ਦਿਖਾਉਣਾ ਮੈਂ। ਤੇ ਇੱਧਰ ਗੇਟ ਤੇ ਖੜੇ ਆ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਦੇ ਤੇ ਗੇਟ ਲਗਭਗ, ਸਤਿ ਸ਼੍ਰੀ ਅਕਾਲ, ਗੇਟ ਲਗਭਗ ਅੱਧੇ ਘੰਟੇ ਦਾ ਹੀ ਖੋਲਣਗੇ, ਥੋੜੇ ਚਿਰ ਤਾਈਂ, ਕੁਝ ਪਤਾ ਨਹੀਂ। ਬਾਹਰ ਪੁਲਿਸ ਦੀ ਡਿਊਟੀ ਲੱਗੀ ਹੈ, ਜਿਵੇਂ ਹੀ ਆਰਡਰ ਆਉਣਗੇ ਉਦਾਂ ਹੀ ਖੋਲਣਗੇ ਇਹ। ਤੇ ਇੱਧਰ ਸਾਰੀਆਂ ਸੰਗਤਾਂ ਦੇਖ ਲਓ ਤੁਸੀਂ, ਉੱਪਰ Hemkunt sahib ਜਾਣ ਲਈ ਤਿਆਰ ਨੇ। ਉਰਿਓਂ ਲਗਭਗ ਤਿੰਨ ਘੰਟੇ ਲੱਗਦੇ ਨੇ ਉੱਤੇ ਜਾਣ ਲਈ। ਸਤਿ ਸ਼੍ਰੀ ਅਕਾਲ। ਥੱਲਿਓਂ ਹੁਣ ਅਸੀਂ ਤੁਰ ਕੇ ਲਗਭਗ ਡੇਢ ਕਿਲੋਮੀਟਰ ਉੱਪਰ ਆ ਚੁੱਕੇ ਹਾਂ ਤੇ ਆਹ ਸੰਗਤਾਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਹੌਲੀ ਹੌਲੀ ਜਾਂਦੇ ਪਏ ਸਾਰੇ। ਜਿਨ੍ਹਾਂ ਨੇ ਘੋੜੇ ਜਾਂ ਖੱਚਰ ਤੇ ਜਾਣਾ ਉਹ ਵੀ ਜਾ ਸਕਦੇ ਆ। ਅਠਾਰਾਂ ਸੌ ਰੁਪਏ ਲੱਗਦੇ ਆ, ਸੋਲਾਂ ਜਾਂ ਅਠਾਰਾਂ ਸੌ ਰੁਪਏ ਇੱਕ ਜਣੇ ਦੇ।
ਹੁਣ ਲਗਭਗ ਇੱਕ ਘੰਟਾ ਹੋ ਗਿਆ ਤੇ ਅਪਰੋਕਸੀਮੇਟ ਤਿੰਨ ਕਿਲੋਮੀਟਰ ਅਸੀਂ ਉੱਪਰ ਤੁਰ ਕੇ ਆ ਗਏ ਆ। ਇੰਨਾ ਕੀ ਹੋਰ ਹੈ, ਤਿੰਨ ਸਵਾ ਤਿੰਨ ਕਿਲੋਮੀਟਰ। ਉਰੇ ਆਏ ਆ ਵੀ ਜੇ ਤੁਸੀਂ ਵੱਡੇ ਵੱਡੇ ਸਟੈਪ ਲੈਂਦੇ ਹੋ ਨਾ ਤਾਂ ਛੇਤੀ ਥੱਕ ਜਾਂਦਾ ਬੰਦਾ, ਤਾਂ ਨਿੱਕੇ ਨਿੱਕੇ ਸਟੈਪ ਲਾ ਕੇ ਜਾਵੇ ਬੰਦਾ। ਕਿੰਨਾ ਰਹਿ ਗਿਆ ਹੋਰ ਇੱਥੋਂ?
ऊपर ऊपर आओ, पौने साढ़े तीन किलोमीटर,
ਹਾਂ हाँ जी, है अभी बैठा नहीं कोई आपके साथ?
साढ़े तीन किलोमीटर। हाँ जी, अब ऊपर से बैठेगा।
बैठा नहीं कोई आपके साथ? ਅੱਛਾ, ਹੁਣ ਅਸੀਂ ਲਗਭਗ ਚਾਰ ਪੁਆਇੰਟ ਛੇ ਕਿਲੋਮੀਟਰ ਉੱਤੇ ਆ ਗਏ ਹਾਂ ਚੜ੍ਹਾਈ ਕਰਕੇ। ਤਾਂ ਇਧਰੋਂ ਬਰਫ਼ ਦੇ ਪਹਾੜ ਜਿਹੜੇ ਆ ਦਿਖਣੇ ਸ਼ੁਰੂ ਹੋ ਗਏ ਆ। ਆ ਜਿਹੜਾ ਇਧਰਲਾ ਮਗਰਲਾ ਪਹਾੜ ਮੈਂ ਤੁਹਾਨੂੰ ਦਿਖਾਇਆ, ਬਾਹਲਾ ਸੋਹਣਾ। ਇਧਰੋਂ ਹੁਣ ਹੌਲੀ ਹੌਲੀ ਚੱਲਾਂਗੇ ਅਸੀਂ, ਬਾਹਲਾ ਤੇਜ਼ ਨਹੀਂ ਜਾਂਦੇ ਪਏ ਕਿਉਂਕਿ ਕੱਲ ਬਾਹਲਾ ਤੇਜ਼ ਚੜਿਆ ਸੀ ਮੈਂ ਤੇ ਐਂਡ 'ਚ ਨਾ ਮੈਂ ਥੱਕ ਬਹੁਤ ਗਿਆ ਸੀ। ਤੇ ਅੱਜ ਮੈਂ ਜਮਾ ਹੌਲੀ ਹੌਲੀ ਜਾਣਾ, ਮੈਂ ਕਾਹਲੀ ਤਾਂ ਹੈ ਨਹੀਂ ਕਿ ਛੇ ਵਜੇ ਅਜੇ ਸੱਤ ਕੁ ਵਜੇ ਤਾਈਂ ਆਦਾ ਹੀ ਉੱਤੇ ਪਹੁੰਚ ਜਾਂਗੇ। ਚਲਿਏ ਬਾਈ। ਅਸੀਂ ਆਉਣ ਲੱਗਿਆਂ ਨੇ ਇੱਕ ਆਹ ਨਿੱਕਾ ਬੈਗ ਲੈ ਲਿਆ ਸੀ ਨਾਲ, ਤੇ ਅੱਧੇ ਰਸਤੇ ਉਹ ਚੱਕੀ ਫਿਰਦਾ, ਅੱਧੇ ਰਸਤੇ ਮੈਂ ਚੱਕ ਲੈਣਾ। ਇਧਰੋਂ ਆਇਆ ਵੀ ਥੱਲੇ ਗੁਰਦੁਆਰਾ ਸਾਹਿਬ ਤੋਂ ਜਮਾ ਖੜੀ ਚੜਾਈ ਆ। ਪਹਿਲੀ ਵਾਰੀ ਆਏ ਆ ਵੀਰੇ ਤੁਸੀਂ?
ਨਹੀਂ, ਤੀਜੀ ਵਾਰੀ ਬਈ।
ਇੱਥੋਂ ਕਿੰਨੀ ਦੂਰ ਆ ਹੋਰ?
ਬਸ ਇੱਕ ਦੋ ਕਿਲੋਮੀਟਰ ਰਹਿ ਗਏ, ਸਾਹਮਣੇ ਦਿਸ ਰਿਹਾ ਬਈ।
ਅੱਛਾ, ਇੱਥੋਂ ਬਰਫ਼ ਕਿੰਨੇ ਚਿਰ ਬਾਅਦ ਹੋਣੀ ਸ਼ੁਰੂ, ਬਰਫ਼ ਵਾਲਾ ਰਾਹ?
ਬਸ ਕਿਲੋਮੀਟਰ ਤੋਂ ਵੀ ਘੱਟ ਰਹਿ ਗਿਆ ਬਈ,
ਅੱਛਾ, ਇੱਥੋਂ ਕਿੰਨੇ ਆਪਾਂ ਹੋਰ ਜਾਣਾ ਉੱਪਰ?
ਬਸ ਡੇਢ ਕੁ ਕਿਲੋਮੀਟਰ ਹੋਊਗਾ ਬਈ।
ਅੱਛਾ, ਠੀਕ ਹੈ ਬਾਈ ਜੀ। ਹੁਣ ਅਸੀਂ ਬਿਲਕੁਲ ਉੱਤੇ ਪਹੁੰਚ ਗਏ ਹਾਂ ਜਿੱਥੋਂ ਬਰਫ਼ ਵਾਲਾ ਰਾਹ ਸ਼ੁਰੂ ਹੁੰਦਾ। ਇੱਧਰ ਮਗਰ ਜਿਹੜਾ ਆ ਘੋੜਿਆਂ ਤੋਂ ਲਾਹ ਦਿੰਦੇ ਆ, ਇੱਥੇ ਇੱਥੇ ਤੱਕ ਹੀ ਆਉਂਦੇ ਆ ਕਿਉਂਕਿ ਉਸ ਤੋਂ ਬਾਅਦ ਬਰਫ਼ ਦਾ ਰਾਹ ਆ ਤੇ ਬਰਫ਼ ਤੇ ਘੋੜੇ ਜਾਣੇ ਨਹੀਂ, ਤਾਂਹੀਓ ਉਰੇ ਖੜਾਏ ਹੋਏ ਆ। ਇਹ ਉਰੇ ਖੜੇ ਆ ਨੇਪਾਲੀ ਸਾਰੇ ਪਿੱਠੂ ਲੈ ਕੇ, ਜਿਨ੍ਹਾਂ ਨੇ ਨੀਚੇ ਜਾਣਾ ਉਹ ਇਹਨਾਂ ਦੇ ਨਾਲ ਜਾ ਸਕਦੇ ਆ। कितने पैसे लेते हो ऊपर तक?
हम वजन देख देख के, वजन देख के।
हाँ हैं, वजन देखते हो?
हाँ, दस किलो को तो ऐसे रहेगा पाँच छः हज़ार।
अस्सी किलो, पाँच छः हजार ऊपर छोड़ने के लिए?
हाँ हाँ, जब बर्फ भी तो है, दिक्कत भी तो है ना फिर।
हाँ, पाँच छः हजार लेते हो?
ये चढ़ने के लिए भी दिक्कत भी तो हुई है ना।
अरे यार, पाँच छः हजार यहाँ से कितनी दूर है?
सिर पे लगा के लेना है।
कितनी दूर है यहाँ से?
यहाँ से साढ़े दो तीन किलोमीटर है ना।
कितने महीने रुकते हैं यहाँ पे?
हम चार महीने।
रोज का मिल जाता है एक बंदा?
ना ना, रोज नहीं मिलते है ना।
अच्छा, तभी पाँच छः हजार मांगते हो। चल कोई नहीं भाई, मेहनत है।
चलो कोई नहीं।
कहाँ से? काठमांडू?
हम नेपाल से,
नेपाल कहाँ? पोखरा, चितवन, काठमांडू।
पोखरा से है।
ਉਰਿਓਂ ਜਿਹੜਾ ਰਸਤਾ ਬਰਫ਼ ਦਾ ਸ਼ੁਰੂ ਹੋ ਜਾਂਦਾ, ਬਾਹਲੀ ਧਿਆਨ ਨਾਲ ਚੜ੍ਹਨਾ ਪੈਣਾ ਹੈ ਕਿਉਂਕਿ ਇਹ ਤੇ ਪੈਰ ਸਲਿੱਪ ਹੁੰਦੇ ਆ। ਇਹ ਪਿੱਠੂ ਦੇ ਆਉਣ ਜਾਣ ਦੇ ਪੰਜ ਹਜ਼ਾਰ ਲੈਂਦੇ ਨੇ। ਉਰੇ ਹਾਈਟ ਤੇ ਹੋਣ ਕਰਕੇ ਨਾ ਜਦੋਂ ਬੋਲਦੇ ਆ ਸਾਹ ਚੜ੍ਹਦਾ।
ਵੀਡੀਓ ਬਣਾਏਗਾ ਅੱਗੇ ਆ ਕੇ।
ਬਣਾਉਣਾ ਬਾਈ, ਬਣਾਉਂਦੇ ਆ। ਸਤਿ ਸ਼੍ਰੀ ਅਕਾਲ। ਬਰਫ਼ ਤੇ ਬਾਹਲੀ ਧਿਆਨ ਨਾਲ ਤੁਰਨਾ ਪੈਂਦਾ ਕਿਉਂਕਿ ਕਈ ਥਾਵਾਂ ਇੱਦਾਂ ਹੁੰਦੀਆਂ ਇੱਦਾਂ ਦੀਆਂ ਜਿੱਥੇ ਉੱਪਰ ਉੱਪਰ ਤਾਂ ਬਰਫ਼ ਨਜ਼ਰ ਆਉਂਦੀ ਆ ਪਰ ਥੱਲੇ ਟੋਇਆ ਹੁੰਦਾ। ਉਰੇ ਪਾਣੀ ਦੀ ਬੋਤਲ ਹੀ ਅੱਸੀ ਰੁਪਏ ਦੀ ਆ, ਉਹਨੂੰ ਭਰਨ ਲਾਇਆ ਹੋਇਆ ਮੈਂ, ਉਹਨੂੰ ਪਹਾੜੋਂ ਪਾਣੀ ਡਿੱਗਦਾ ਪਿਆ ਝਰਨੇ ਤੋਂ, ਉਹ ਭਰਦਾ ਪਿਆ। ਫਿਰ ਉਹਦੇ 'ਚ ਆਹ ਪੈਕਟ ਭਰਾਂਗੇ। ਭਰ ਲਿਆ।
ਕਿੰਨਾ ਕੁ ਠੰਡਾ ਠੰਡਾ?
ਚੱਲ।
ਅਸੀਂ ਉਰੇ ਲੈਣ ਲੱਗੇ ਪਾਣੀ ਦੀ ਬੋਤਲ ਤੇ ਉੱਤੇ ਅੱਸੀ ਰੁਪਏ ਦੀ ਦਿੰਦੇ ਆ ਇਹ ਬੋਤਲ। ਉੱਥੋਂ ਅਸੀਂ ਤਾਂ ਝਰਨੇ ਤੋਂ ਹੀ ਭਰ ਲਿਆ। ਇਹ ਆਪ ਹੀ ਉੱਥੋਂ ਹੀ ਭਰਦੇ ਆ ਦੇਖ ਲਾ, ਉਹ ਪਤੀਲੇ 'ਚ ਉੱਥੋਂ ਹੀ ਭਰ ਕੇ ਲੈ ਕੇ ਗਿਆ ਪਾਣੀ।
ਹੂੰ, ਉੱਥੇ ਹੀ ਭਰਦੇ ਆ ਇਹ। ਪਾਈਪ ਲਾਈ ਹੋਈ ਉੱਥੇ, ਉਹਦੇ ਉੱਥੋਂ ਆਉਂਦਾ ਪਾਣੀ, ਉਹ ਪਿੱਛੇ ਝਰਨਾ ਵਾ।
ਸਹੀ ਆ,
ਆ ਵਧੀਆ ਕੀਤਾ ਤੂੰ ਆਹ ਲੈ ਲਿਆ ਗਲੂਕੋਨ ਡੀ ਜਿਹਾ।
ਜੰਮਿਆ ਪਿਆ। ਉਰੇ ਦੋ ਰਾਹ ਜਾਂਦੇ ਆ, ਇੱਕ ਆ ਪੌੜੀਆਂ ਵਾਲਾ, ਇੱਕ ਥੱਲੋਂ ਤੁਸੀਂ ਉੱਦਾਂ ਜਾ ਸਕਦੇ ਹੋ ਜਿੱਥੇ ਉਹ ਜਾਂਦੇ ਸੀ। ਜਿਹੜਾ ਪਰਲਾ ਰਾਹ ਉਹ ਥੋੜਾ ਲੰਬਾ ਪੈਂਦਾ, ਇੱਥੋਂ ਥੋੜਾ ਘੱਟ ਪੈਂਦਾ, ਪਰ ਇੱਥੇ ਜ਼ੋਰ ਜ਼ਿਆਦਾ ਲੱਗਦਾ। ਹੁਣ ਥੱਲਿਓਂ ਪੌੜੀਆਂ ਚੜ੍ਹਨ ਤੋਂ ਬਾਅਦ ਅਸੀਂ ਹੁਣ ਫਾਈਨਲੀ ਉੱਪਰ ਆ ਗਏ ਆ। ਤੁਸੀਂ ਵੇਖੋ, ਜਦੋਂ ਆਪਾਂ ਉੱਧਰੋਂ ਥੱਲਿਓਂ ਆਉਂਦੇ ਆ, ਬਾਹਲਾ ਰਸਤਾ ਆ, ਪਰ ਮੈਂ ਨਹੀਂ ਕਹੂੰਗਾ ਵੀ ਬਜ਼ੁਰਗ ਇੱਥੋਂ ਆਉਣ, ਕਿਉਂਕਿ ਪੱਟਾਂ ਦਾ ਬਹੁਤ ਜ਼ੋਰ ਲੱਗਦਾ। ਜੇ ਤੁਸੀਂ ਬਜ਼ੁਰਗ ਹੋ ਤਾਂ ਤੁਸੀਂ ਉੱਧਰੋਂ ਹੀ ਆਓ, ਲੰਬੇ ਰਾਹ ਤੋਂ ਹੌਲੀ ਆਓਗੇ, ਥੋੜਾ ਟਾਈਮ ਲੱਗ ਜੂਗਾ, ਪਰ ਸੌਖੇ ਆਓਗੇ। ਇੱਥੋਂ ਬਾਹਲਾ ਔਖਾ। ਹੁਣ ਜਿਹੜੇ ਬਜ਼ੁਰਗ ਇੱਥੇ ਨੇ, ਬੀਬੀਆਂ ਆਰਾਮ ਨਾਲ ਬਹਿ ਬਹਿ ਕੇ ਆਉਂਦੀਆਂ ਵੀ। ਤੇ ਗੁਰਦੁਆਰਾ ਸਾਹਿਬ ਅਸੀਂ ਪਹੁੰਚ ਗਏ ਹਾਂ। ਇੱਧਰ ਗੁਰਦੁਆਰਾ ਸਾਹਿਬ ਹੈ, ਬਸ ਇੱਧਰੋਂ ਚੜ੍ਹ ਕੇ ਥੱਲੇ ਉਤਰਾਂਗੇ। ਸੂਰਜ ਵੀ ਜਮਾ ਹੁਣੇ ਚੜਿਆ। ਅੱਠ ਕਿਲੋਮੀਟਰ ਦੀ ਕੁੱਲ ਚੜ੍ਹਾਈ ਤੋਂ ਬਾਅਦ, ਗੋਬਿੰਦ ਧਾਮ ਤੋਂ ਬਾਅਦ ਅਸੀਂ ਹੁਣ ਇੱਥੇ ਪਹੁੰਚ ਗਏ ਹਾਂ ਜੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ। ਤੇ ਤੁਸੀਂ ਇੱਧਰ ਦੇਖ ਸਕਦੇ ਹੋ ਧੁੱਪ ਬਹੁਤ ਸੋਹਣੀ ਚੜੀ ਹੋਈ ਹੈ। ਜਿੰਨੀ ਠੰਡ ਲੱਗਦੀ ਸੀ ਥੱਲੇ, ਹੁਣ ਉੱਤੇ ਆ ਕੇ ਓਨਾ ਹੀ ਚੰਗਾ ਲੱਗਦਾ ਪਿਆ। ਜਿਹੜਾ ਆਹ ਰਾਹ ਹੈ ਇਹ ਥੱਲੋਂ ਆਉਂਦਾ, ਜਿਹੜਾ ਪੱਧਰੇ ਰਾਹ ਤੋਂ ਲੋਕ ਆਉਂਦੇ ਪਏ ਆ। ਇੱਧਰਲੇ ਰਸਤਿਓਂ ਪੌੜੀਆਂ ਤੋਂ ਜਿਹੜੇ ਲੋਕ ਆਉਂਦੇ ਆ ਉਹ ਆ, ਅਸੀਂ ਇੱਧਰੋਂ ਹੀ ਆਏ ਆ। ਤੇ ਹੁਣ ਤੁਹਾਨੂੰ ਮੈਂ ਅੱਗੇ ਲੈ ਕੇ ਜਾਂਦਾ। ਇੱਧਰੋਂ ਜਦੋਂ ਆਪਾਂ ਜਾਂਦੇ ਆ ਤਾਂ ਇਹ ਸੇਵਾਦਾਰ ਸਾਹਿਬ ਬੈਠੇ ਆ ਇੱਥੇ, ਤੇ ਤੁਸੀਂ ਲਾ ਕੇ ਦੇਖੋ ਵੀ ਅੱਠ ਅੱਠ ਫੁੱਟ ਬਰਫ਼ ਆ ਉਰੇ, ਛੇ ਫੁੱਟ ਤਾਂ ਮੇਰਾ ਕੱਦ ਹੀ ਆ। ਮਤਲਬ ਥੱਲੇ ਜਦੋਂ ਉਤਰਦੇ ਆ ਤਾਂ ਅੱਠ ਅੱਠ ਫੁੱਟ ਫੁੱਟ ਬਰਫ਼ ਆਏ, ਅੱਠ ਅੱਠ ਦਸ ਫੁੱਟ ਆਰਾਮ ਨਾਲ। ਤੇ ਉਰੇ ਲੰਗਰ ਹਾਲ ਆ ਜੀ, ਚਾਹ ਤੇ ਖਿਚੜੀ ਦਾ ਲੰਗਰ ਹੋਣਾ ਉਰੇ ਜਿੱਦਾਂ ਸੁਣਿਆ ਅੱਗੇ। ਤੇ ਇੱਧਰ ਤੁਸੀਂ ਬਰਫ਼ 'ਚ ਨਿਸ਼ਾਨ ਸਾਹਿਬ ਲੱਗੇ ਦੇਖ ਸਕਦੇ ਹੋ। ਵਾਹਿਗੁਰੂ, ਕਿਆ ਹੀ ਜੰਨਤ ਹੈ ਯਾਰ। ਦੋ ਵਜੇ ਗੁਰਦੁਆਰਾ ਸਾਹਿਬ ਦੇ ਜਿਹੜੇ ਗੇਟ ਨੇ ਉਹ ਬੰਦ ਹੋ ਜਾਂਦੇ ਨੇ, ਤੇ ਉਦੋਂ ਬਾਅਦ ਵੈਸੇ ਵੀ ਸੰਗਤ ਆਉਂਦੀ ਨਹੀਂ ਹੈਗੀ। ਜ਼ਿਆਦਾਤਰ ਜਿਹੜੇ ਲੋਕ ਨੇ ਉਹ ਸਵੇਰੇ ਹੀ ਤੁਰਦੇ ਨੇ ਤੜਕੇ। ਤੇ ਇੱਧਰ ਉਰੇ ਮੇਰੇ ਖੱਬੇ ਪਾਸੇ ਜਿਹੜੀ ਆ ਡਿਸਪੈਂਸਰੀ ਆ, ਦੇਖਿਓ ਵੀਰੇ ਮਾੜਾ।
ਤੇ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ ਗਾਹਾਂ। ਤੁਸੀਂ ਵੇਖੋ, ਤੁਸੀਂ ਵੇਖੋ ਦਸ ਦਸ ਫੁੱਟ ਬਰਫ਼ ਹੋਣੀ ਆ ਉਰੇ ਆਹ। ਵਾਹਿਗੁਰੂ। ਸਭ ਕਿਛ ਕੀਤਾ ਤੇਰਾ ਹੋਵੇ। ਓਏ ਉਰੇ ਉਹ ਬਰਫ਼ ਤੋੜਦੇ ਪਏ ਆ। ਤੇ ਆਹ ਜੋੜਾ ਘਰ, ਇੱਥੇ ਜੋੜੇ ਤੁਸੀਂ ਲਾ ਸਕਦੇ ਹੋ। ਇਸ਼ਨਾਨ ਕਰਕੇ ਜੋੜੇ ਲਾਓ ਤਾਂ ਬਿਹਤਰ ਆ। ਆ ਨੇਪਾਲੀ ਨੇ ਉਰੇ ਬਹੁਤ, ਨੇਪਾਲ ਤੋਂ ਬਹੁਤ ਲੋਕ ਨੇ। ਤੇ ਆਹ ਜੋੜਾ ਘਰ। ਉਰੇ ਹੁਣ ਅਸੀਂ ਗੁਰਦੁਆਰੇ ਦੇ ਪਿਛਲੇ ਬੰਨੇ ਆ ਗਏ ਆ, ਉਰੇ ਇਸ਼ਨਾਨ ਕਰਾਂਗੇ। ਉਧਰ ਤਾਂ ਖਾਸਾ ਰਸ਼ ਆ ਪਰਲੇ ਬੰਨੇ ਵੀ, ਤਾਂ ਅਸੀਂ ਉਰੇ ਹੀ ਕਰਾਂਗੇ। ਉਰੇ ਮੰਦਿਰ ਵੀ ਆ ਇੱਕ, ਉਰੇ ਅਸੀਂ ਹੁਣ ਇਸ਼ਨਾਨ ਕਰਾਂਗੇ ਤੇ ਉਦੋਂ ਬਾਅਦ ਆਪਾਂ ਚਾਹ ਚੂਹ ਪੀ ਕੇ ਅੰਦਰ ਪਾਠ ਸੁਣਾਂਗੇ। ਪਹਿਲਾ ਸੁਖਮਨੀ ਸਾਹਿਬ ਦਾ ਪਾਠ ਮੇਰੇ ਹਿਸਾਬ ਨਾਲ ਸਾਢੇ ਅੱਠ ਨੌ ਵਜੇ ਹੁੰਦਾ, ਅਜੇ ਸਾਢੇ ਕੁ ਸੱਤ ਹੋਏ ਨੇ। ਸਾਹਮਣੇ ਦੇਖੋ ਯਾਰ, ਪਾਣੀ ਬਹੁਤ ਠੰਡਾ। ਅਹ ਅੰਦਰ ਇੱਕ ਬਾਈ ਨੇ ਜਾ ਕੇ ਬਰਫ਼ ਤੋੜੀ ਆ ਜੇ ਆਹ ਉੱਪਰੋਂ ਉੱਪਰੋਂ। ਬਹੁਤ ਠੰਡਾ ਪਾਣੀ ਆ ਯਾਰ। ਓਏ
बहुत ठंडा है। हाँ बस यही यही यही।
ਭਾਈ ਥੱਲੇ ਜਾ।
ਥੱਲੇ भी टाइम लगेगा थोड़ा। दो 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 दो। ये इनका पांचवा शॉट है, ये इनका पांचवा ट्राई है।
ਹਾਂ,
वीडियो में अच्छा जाना चाहिए।
ਪਤਾ ਲੱਗੂ ਉਹਨਾਂ ਨੂੰ ਜਾ ਕੇ ਉੱਥੇ।
पांचवी बार जाते हुए
ਹੂੰ
बेचारे को काटना ही पड़ेगी लाइनें।
ਚੱਲ ਚੱਲ ਚੱਲ, ਇੱਕ ਹੋਰ, ਇੱਕ ਹੋਰ, ਇੱਕ ਹੋਰ ਲੈ।
ਉਰੇ ਆ ਕੇ ਅਸੀਂ ਬੈਠੇ ਹਾਂ ਹੁਣ। ਇੱਥੇ ਲੰਗਰ ਹਾਲ ਆ, ਇੱਧਰ ਚਾਹ ਦਾ ਲੰਗਰ ਤੇ ਨਾਲ ਖਿਚੜੀ ਦਾ ਲੰਗਰ। ਠੰਡ ਬੜੀ, ਪੈਰ ਜਮਾਂ ਠਰੇ ਪਏ, ਮੈਂ ਤਾਂ ਇਕੱਠਾ ਜਿਹਾ ਹੋ ਕੇ ਬੈਠਾ ਇੱਧਰ ਆਰਾਮ ਨਾਲ। ਹੁਣ ਇੱਧਰੋਂ ਬਸ ਲੰਗਰ ਛਕ ਕੇ ਅੰਦਰ ਪਾਠ ਸੁਣਾਂਗੇ ਬਹਿ ਕੇ ਨਿੱਘ 'ਚ। ਅੰਦਰ ਹੀਟਰ ਲੱਗੇ ਹੁੰਦੇ ਮੇਰੇ ਹਿਸਾਬ ਨਾਲ। ਆ ਗਈ ਬਈ ਆਪਣੀ ਚਾਹ, ਇੰਨੀ ਚਾਹ ਤੇ ਆਹ ਖਿਚੜੀ। ਇੱਥੇ ਆਹੀ ਮਿਲਦੀਆਂ ਦੋ ਚੀਜ਼ਾਂ।
ਕਿਉਂਕਿ ਹੋਰ ਕੁਝ ਇੱਥੇ ਖਾਣਾ ਚਾਹੀਦਾ ਨਹੀਂ। ਇੱਥੋਂ ਸਾਰਿਆਂ ਜਿੰਨਾ ਰਾਹ ਹੈ, ਸਾਰੇ ਪਾਸੇ ਲੋਕ ਇਸ਼ਨਾਨ ਕਰਦੇ ਪਏ ਆ। ਇੱਧਰ ਭੀੜ ਜ਼ਿਆਦਾ ਤਾਂ ਅਸੀਂ ਇਸ਼ਨਾਨ ਇੱਧਰ ਹੀ ਕੀਤਾ ਸੀ। ਉਰੇ ਜਿਹੜੇ ਲੋਕ ਨਹੀਂ ਆਉਂਦੇ ਉਹਨਾਂ ਨੂੰ ਪਤਾ ਨਹੀਂ ਹੋਣਾ, ਉਰੇ ਆਹ ਇੱਕ ਮੰਦਿਰ ਵੀ ਆ, ਲੋਕਪਾਲ ਲਕਸ਼ਮਣ ਮੰਦਿਰ। ਉਹ ਵੈਸੇ ਇੱਕ ਗੱਲ ਤਾਂ ਹੈ, ਆਪਾਂ ਥੋੜ੍ਹੀ ਜਿਹੀ ਚੜ੍ਹਾਈ ਕਰਕੇ ਥੱਕ ਜਾਂਦੇ ਹਾਂ ਤੇ ਤੁਸੀਂ ਆਪ ਸੋਚੋ ਵੀ ਇੱਥੇ ਦਸ ਦਸ ਬਾਰਾਂ ਬਾਰਾਂ ਫੁੱਟ ਬਰਫ਼ ਜੰਮੀ ਹੋਈ ਹੈ ਤੇ ਆਰਮੀ ਵਾਲਿਆਂ ਨੂੰ ਕਿੰਨਾ ਚਿਰ ਲੱਗਦਾ ਹੋਣਾ ਸਾਰੀ ਬਰਫ਼ ਨੂੰ ਸਾਫ਼ ਕਰਦੇ ਆ ਤੇ ਥੱਲੇ ਤਾਈਂ ਪੂਰਾ ਰਾਹ ਸਾਫ਼ ਕਰਦੇ ਆ। ਕਿੰਨੀ ਮਿਹਨਤ ਤੇ ਕਿੰਨਾ ਟਾਈਮ ਲੱਗਦਾ ਹੋਣਾ ਤੇ ਕਿੰਨੀ ਠੰਡ 'ਚ ਕਰਦੇ ਹੋਣੇ, ਕਿਉਂਕਿ ਉਸ ਵੇਲੇ ਗੁਰਦੁਆਰਾ ਪੂਰਾ ਬਰਫ਼ ਨਾਲ ਢਕਿਆ ਹੁੰਦਾ ਤੇ ਸਾਰੀ ਬਰਫ਼ ਨੂੰ ਪਾਸੇ ਕਰਨਾ ਬਾਹਲਾ ਔਖਾ ਹੈ ਤੇ ਬਾਹਲਾ ਮਿਹਨਤ ਵਾਲਾ ਕੰਮ ਹੈ। ਐਂਡ ਹਰ ਸਾਲ ਕਰਦੇ ਆ, ਹਰ ਸਾਲ ਬਰਫ਼ ਨੂੰ ਪਾਸੇ ਕੀਤਾ ਜਾਂਦਾ, ਫਿਰ ਇਹ ਜਿਹੜੇ ਗੇਟ ਨੇ ਇਹ ਖੋਲ੍ਹੇ ਜਾਂਦੇ ਨੇ ਯਾਤਰਾ ਲਈ।
ਚਿਰ ਤੁਸੀਂ, ਕਿਉਂਕਿ ਅਸੀਂ ਤੁਹਾਡੇ ਤੋਂ ਜ਼ਿਆਦਾ ਕਾਹਲੇ ਜੀ, ਤੇ ਤੁਸੀਂ ਨਮਸਕਾਰ ਕਰੋ ਤੇ ਜਲਦੀ ਥੱਲੇ ਉਤਰੋ। ਹੁਣ ਇਹ ਮੈਂ ਤੁਹਾਨੂੰ ਅਨਾਉਂਸਮੈਂਟ ਕਰ ਦੇਣੀ ਤੁਹਾਨੂੰ।
ਅਸੀਂ ਵਧੀਆ ਪਹਿਲਾਂ ਤੜਕੇ ਤੁਰ ਪਏ, ਨਹੀਂ ਤਾਂ ਹੁਣ ਸੰਗਤਾਂ ਨੂੰ ਵੇਖ ਵੇਖ ਕੇ ਕੀ ਹੋਇਆ।
ਆ ਕੇ ਫੋਨ ਛੱਡ ਦੇ ਓਏ, ਤਿਲਕਣ ਤਿਲਕਣ ਬਹੁਤ ਆ, ਫੋਨ ਛੱਡ ਦੇ।
ਤਿਲਕਣ ਇੱਥੇ ਬਹੁਤ ਆ, ਮੈਂ ਤੈਨੂੰ ਪਹਿਲਾਂ ਹੀ ਕਿਹਾ। ਚਲੋ ਗਾਹਾਂ ਜਾ ਕੇ ਫੋਨ ਚਲਾਉਂਦੇ ਆ, ਉਹਦੇ ਪੈਰ ਬਹੁਤ ਤਿਲਕਣਾ ਆ, ਦੱਬ ਕੇ ਰੱਖਣਾ ਬਾਈ ਪੈਰ। ਹਾਂ, ਤੇ ਹੁਣ ਲੋਕ ਆਉਂਦੇ ਆ, ਲੋਕਾਂ ਨੂੰ ਵੇਖ ਕੇ ਸਾਨੂੰ ਹੋਰ ਹੀ ਹੁੰਦਾ।
ਨਾ ਲਾ ਲਾ
ਬਸ ਬਸ ਅੰਕਲ ਜੀ, ਅੱਧਾ ਘੰਟਾ ਹੋਰ ਆ।
ਉਰੇ ਨਾ ਪੈਰ ਧਰੀਆਂ, ਥੱਲੇ ਨਹੀਂ ਆਉਂਦੀ ਆ।
ਹਾਂ
ਉਰੇ ਨਾ ਪੈਰ ਧਰੀ।
ਅੱਛਾ, ਉਰੇ ਬਰਫ਼ ਚ ਐਵੇਂ ਵੀ ਆ ਨਾ, ਵਿੱਚੋਂ ਕਿਤੇ ਥੱਲੇ ਹੈ ਹੀ ਖਾਲੀ ਆ। ਇਸ ਵੇਲੇ ਅਸੀਂ ਜਿਹੜੀ ਥਾਂ ਤੇ ਆ ਤੁਹਾਨੂੰ ਮੈਂ ਦਿਖਾਉਣਾ, ਪਿਛਲੇ ਸਾਲ ਨਾ ਇਸ ਥਾਂ ਤੋਂ ਗਲੇਸ਼ੀਅਰ ਖਿਸਕਿਆ ਸੀ ਤੇ ਬਰਫ਼ ਸਾਰੀ ਉਰੇ ਇਕੱਠੀ ਹੋ ਗਈ ਸੀ ਤੇ ਬੜੇ ਲੋਕ ਰੁੜ ਗਏ ਸੀ ਨਾਲ ਉਹਦੇ ਤਿਲਕ ਕੇ, ਬੜੀਆਂ ਜਾਨਾਂ ਵੀ ਗਈਆਂ ਸੀ ਉਦੋਂ, ਪਰ ਐਤਕੀ ਨਹੀਂ ਕੋਈ ਡਰ ਹੈਗਾ, ਪਰ ਇਹਦਾ ਕੋਈ ਪਤਾ ਨਹੀਂ ਹੁੰਦਾ। ਤੇ ਉੱਤੇ ਜਦੋਂ ਉਹ ਅਰਦਾਸ ਤੋਂ ਬਾਅਦ ਦੱਸਦੇ ਪਏ ਸੀ ਭਾਈ ਸਾਹਿਬ, ਉਹ ਵੀ ਕਹਿੰਦੇ ਪਏ ਸੀ ਵੀ ਤੁਸੀਂ ਗਲੇਸ਼ੀਅਰ ਤੇ ਨਾ ਚੜ੍ਹਿਓ, ਵੀ ਤਿਲਕ ਸਕਦਾ ਜਾਂ ਸਲਿੱਪ ਹੋ ਸਕਦੇ ਹੋ। ਹੁਣ ਬਰਫ਼ ਤੇ ਵੀ ਅਸੀਂ ਬਿਲਕੁਲ ਐਨ ਹੌਲੀ ਹੌਲੀ ਟੈਟ ਟੈਟ ਪੈਰ ਰੱਖ ਕੇ ਤੁਰਦੇ ਪਏ ਹਾਂ ਕਿ ਪੈਰ ਨਾ ਤਿਲਕੇ ਸਾਡਾ, ਨਹੀਂ ਤਾਂ ਨਾ ਸੱਟ ਲੱਗ ਸਕਦੀ ਆ। ਐਂਡ ਥੱਲੇ ਦੇਖੋ ਕੋਈ ਸਿਰ ਪੈਰ ਨਹੀਂ ਹੈਗਾ, ਕਿੱਥੇ ਜਾਵਾਂਗੇ ਕਿੱਥੇ ਨਹੀਂ ਕੋਈ ਪਤਾ ਨਹੀਂ ਲੱਗਣਾ। ਕੀ ਹੋਇਆ, ਕੀ ਗੱਲ ਹੋਈ, ਕੀ ਹੋਇਆ?
ਹੈਂ ਮੈਂ ਚੱਲਣਾ ਦੱਸੋ ਘੋੜੇ ਤੇ ਸੱਤ ਸੌ ਚ।
ਨਾ ਨਾ ਪੈਦਲ ਹੀ ਜਾਵਾਂਗੇ, ਅਸੀਂ ਤਾਂ ਥੱਲੇ ਤਾਂ ਹੀ ਜਾਣਾ। ਤੁਸੀਂ ਘੋੜੇ ਤੇ ਚੱਲੇ ਹੋ?
ਹਾਂ, ਹਜੇ ਉੱਪਰ ਹੀ ਨਹੀਂ ਗਏ।
ਅਸੀਂ ਤਾਂ ਉੱਪਰ ਚੱਲੇ ਹੋ ਤੁਸੀਂ? ਅੱਛਾ ਚਲੋ ਜਾਇਓ ਜਾਇਓ ਜੀ,
ਬਾਈ ਉਹਨਾਂ ਨੇ ਕਿੰਨੇ ਗੇੜੇ ਲਾਦੇ ਬਾਈ ਤੁਸੀਂ? ਲਾ ਦੇ ਦੋ ਤਿੰਨ। ਵਧੀਆ ਵਧੀਆ ਹੋਰ ਘੋੜੇ।
ਵਧੀਆ ਤਕੜਾ ਭਾਈ ਤੂੰ। ਆ ਹੁਣ ਉਰੇ ਸਾਰੇ ਘੋੜੇ ਜਿਹੜੇ ਆ ਰੈਸਟ ਤੇ ਆ, ਸਾਰੀਆਂ ਸਵਾਰੀਆਂ ਉੱਪਰ ਚੜਾਇਆ। ਦੇਖੀ ਪਿੱਛੇ ਨੂੰ ਲੱਤ ਮਾਰਦੇ ਆ ਇਹ, ਖਿੱਚ ਕੇ ਪਿੱਛੇ ਨੂੰ ਲੱਤ ਮਾਰਦੇ ਆ ਇਹ। ਕਿੰਨੇ ਸੋਹਣੇ ਲੱਗਦੇ ਆ ਇਕੱਠੇ ਖੜੇ ਇਹ। ਆ ਯਾਰ कितने घोड़े हैं आपके? एक है। कहाँ से लेके आ घोड़ा वापस नेपाल लेके जाते हो?
नो नो, मेरा तो नहीं है ना, मालिक का है।
वही तो पूछ रहा हूँ। हैं, मालिक का है ना यार बस। ओए हाँ भाई, तेरा घोड़ा है? घोड़ी है, घोड़ी है, घोड़ा है तुम्हारा है।
घोड़ा मेरा नहीं है ना, घोड़ा है।
कितने पैसे लेते हो इसके?
हजार।
हजार लेते हो? तो अंग्रेज क्या हाल है तेरा? कहाँ से है भाई?
उत्तराखंड से भाई, वहाँ पीछे मत जाओ, ठोक देगा।
अच्छा हाँ भाई, ये इसी
अफ्रीका से नहीं यार, खड़े वो वहाँ से इंग्लैंड से इंग्लैंड से रखा हो।
कहाँ से आए ये? इंग्लैंड से है भाई तू?
इंग्लैंड से स्पेशल स्पेशल घोड़ों का ड्राइवर मंगा रखा हो।
इसी के नौबत आ गई, वहां से आ गया।
नहीं इसमें भी फूक रहे वो बड़ा लगा।
हाँ <laughs> कहाँ से हो वैसे?
उत्तराखंड से ही।
उत्तराखंड से ही हो। चल भाई। हाँ जी, क्या चीज़?
चैनल का नाम क्या है आपका?
ਅਸੀਂ ਹੁਣ ਆਲਮੋਸਟ ਥੱਲੇ ਉਤਰ ਆਏ ਆ। ਆ ਝਰਨਾ ਜਿਹੜਾ ਸਵੇਰੇ ਉਧਰੋਂ ਆਇਆ ਸੀ, ਉੱਪਰੋਂ ਹੀ ਆਉਂਦਾ ਪਿਆ ਪਾਣੀ। ਆ ਦੇਖੋ ਬਰਫ਼ ਜੰਮੀ ਹੋਈ ਹੈ ਉਧਰ, ਬਰਫ਼ ਦੇ ਥੱਲਿਓਂ ਪਾਣੀ ਆਉਂਦਾ ਪਿਆ, ਥੱਲਿਓਂ ਰਾਹ ਬਣਾਇਆ ਹੋਇਆ ਪਾਣੀ ਨੇ, ਉੱਪਰ ਬਰਫ਼ ਆ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ। ਬਸ ਇੱਥੋਂ ਲਾ ਲਓ ਤਿੰਨ ਚਾਰ ਸੌ ਮੀਟਰ, ਤੇ ਉੱਥੇ ਥੋੜਾ ਚਿਰ ਰੁਕ ਕੇ ਅਸੀਂ ਥੱਲੇ ਜਾਣਾ ਗੋਬਿੰਦ ਘਾਟ, ਕਿਉਂਕਿ ਬਾਰਾਂ ਕਿਲੋਮੀਟਰ ਨੀਚੇ ਜਾਣਾ ਅਸੀਂ। ਤੇ ਰਾਤ ਉੱਥੇ ਰੁਕਾਂਗੇ, ਸਵੇਰੇ ਫਿਰ ਕੱਲ ਨੂੰ ਜਾਵਾਂਗੇ ਅਸੀਂ ਰਿਸ਼ੀਕੇਸ਼। ਗਰਮੀ ਇਸ ਟਾਈਮ ਹੋ ਜਾਂਦੀ ਹੈ ਠੀਕ ਠੀਕ, ਕਿਉਂਕਿ ਧੁੱਪ ਬਹੁਤ ਤੇਜ਼ ਨਿਕਲੀ ਹੋਈ ਹੈ। ਕੱਲ ਵੀ ਬਹੁਤ ਤੇਜ਼ ਨਿਕਲੀ ਸੀ ਤੇ ਅੱਜ ਵੀ ਖਾਸੀ ਤੇਜ਼ ਹੈ। ਹੁਣ ਉੱਧਰੋਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੋਂ ਅਸੀਂ ਬਸ ਥੱਲੇ ਚੱਲੇ ਹੁਣ ਗੋਬਿੰਦ ਘਾਟ ਗੁਰਦੁਆਰਾ ਸਾਹਿਬ, ਜਿਹੜਾ ਕਿ ਬਾਰਾਂ ਤੇਰਾਂ ਕਿਲੋਮੀਟਰ ਇੱਥੋਂ ਥੱਲੇ ਵਾਕ ਹੋਣੀ ਆਪਣੀ, ਦੋ ਢਾਈ ਘੰਟੇ ਲੱਗਣਗੇ ਆਪਾਂ ਨੂੰ। ਤਾਂ ਇੱਧਰ ਆ ਹੈਲੀਕਾਪਟਰ ਪੁਆਇੰਟ ਆ ਇੱਥੇ, ਤੇ ਇੱਥੇ ਆ ਕੇ ਹੈਲੀਕਾਪਟਰ ਲੈਂਡ ਹੁੰਦੇ ਆ। ਇਹ ਜ਼ਰੂਰ ਦੇਖਿਓ, ਇੱਥੋਂ ਉੱਪਰ ਨਹੀਂ ਜਾਂਦੇ ਹੈਗੇ, ਉੱਪਰ ਜਿਹੜੀ ਚੜ੍ਹਾਈ ਆ ਉਹ ਤੁਹਾਨੂੰ ਆਪ ਕਰਨੀ ਪੈਂਦੀ ਆ। ਸੋ ਯਾਰ ਬੜੀ ਲੰਬੀ ਚੜ੍ਹਾਈ ਤੋਂ ਬਾਅਦ, ਮਤਲਬ ਉਤਰਨ ਤੋਂ ਬਾਅਦ ਬਾਹਲਾ ਚਿਰ ਲੱਗ ਗਿਆ, ਹੁਣ ਜਾ ਕੇ ਪਹੁੰਚੇ ਅਸੀਂ। ਦੋਨਾਂ ਹੀ ਸਾਡੀ ਬੱਸ ਹੋਈ ਪਈ ਹੈ, ਉਹਦੇ ਗੋਡੇ ਖੜ ਗਏ ਆ, ਕਿਉਂਕਿ ਨੀਚੇ ਆਉਣ ਲੱਗਿਆ ਨਾ ਯਾਰ ਗੋਡਿਆਂ ਤੇ ਬਹੁਤ ਪ੍ਰੈਸ਼ਰ ਆਉਂਦਾ, ਬੁਰਾ ਹਾਲ ਆ। ਹੁਣ ਬਸ ਜਾ ਕੇ ਸੋਈਏ ਯਾਰ, ਉੱਥੇ ਰਸ਼ ਵੀ ਬਹੁਤ ਹੋਣਾ ਘਾਟ 'ਚ, ਗੋਬਿੰਦ ਘਾਟ। ਆਹ।